ਬਾਬਾ ਜੀ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ। ਬੜਾ ਸੋਹਣਾ ਤੁਸੀਂ ਬੱਚਿਆਂ ਨੂੰ ਸਿੱਧੇ ਰਾਹ ਲਾ ਰਹੇ ਹੋ। ਮਨ 'ਚ ਵਿਚਾਰ ਕਿੱਦਾਂ ਆਇਆ ਵੀ ਬੱਚਿਆਂ ਨੂੰ ਨਾਮ ਸਿਮਰਨ ਦੇ ਨਾਲ ਜੋੜਿਆ ਜਾਵੇ?
ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਮਾਗਮ ਹੈ ਤੇ ਸਾਰੇ ਬੱਚੇ ਕਾਪੀਆਂ ਉੱਤੇ ਵਾਹਿਗੁਰੂ ਸਿਮਰਨ ਲਿਖਣਗੇ। ਵੱਧ ਤੋਂ ਵੱਧ ਬੱਚਿਆਂ ਨੇ ਹੰਗਾਰਾ ਭਰਿਆ, ਕਾਪੀਆਂ ਦੇ ਉੱਤੇ ਵਾਹਿਗੁਰੂ ਸਿਮਰਨ ਲਿਖਿਆ। ਇਹ ਉਪਰਾਲਾ ਤਾਂ ਕੀਤਾ ਸੀ ਕਿ ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਵੜੇ ਨੇ, ਕਿ ਉਹ ਪਾਸੇ ਹੋ ਕੇ ਮੋਬਾਈਲਾਂ ਤੋਂ ਤੇ ਵਾਹਿਗੁਰੂ ਸਿਮਰਨ ਲਿਖਣ। ਅੱਜ ਕੱਲ੍ਹ ਦਾ ਸਮਾਂ ਜਿਹੜਾ ਕਲਯੁਗ ਦਾ ਭਿਆਨਕ ਸਮਾਂ ਹੈ। ਜੇ ਕੋਈ ਸੰਤ ਮਹਾਂਪੁਰਖ ਵੀ ਕਥਾ ਕਰਦਾ ਤੇ ਉਹ ਇਹੋ ਹੀ ਕਹਿੰਦਾ ਕਿ ਕਲਯੁਗ ਦਾ ਸਮਾਂ ਹੈ, ਕਿਉਂਕਿ ਸਾਡੀ ਤੇ ਬੇਨਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ, ਜਿਵੇਂ ਘਰ ਘਰ ਦੇ ਵਿੱਚ ਨਸ਼ਾ ਵੜ ਗਿਆ। ਨਸ਼ਾ ਤੇ ਵੜਿਆ ਵੜਿਆ ਸੀ, ਪਰ ਆਹ ਰੀਲਾਂ ਦਾ ਪ੍ਰੋਗਰਾਮ ਜ਼ਿਆਦਾ ਵੜ ਗਿਆ।
ਗੱਲ ਕਰੀਏ ਬਾਬਾ ਜੀ, ਤੁਸੀਂ ਬਾਰ-ਬਾਰ ਮੋਬਾਈਲਾਂ ਦਾ ਜ਼ਿਕਰ ਕਰ ਰਹੇ ਹੋ, ਮਾਪਿਆਂ ਨੂੰ ਸੁਨੇਹਾ ਦੇ ਰਹੇ ਹੋ ਵੀ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ, ਪਰ ਅਸੀਂ ਦੇਖਿਆ ਕਈ ਮਾਪਿਓ ਅਜਿਹੇ ਮਾਪਿਓ ਨੇ ਜਿਹੜੇ ਖੁਦ ਆਪਣੇ ਬੱਚਿਆਂ ਦੇ ਨਾਲ ਰੀਲਾਂ ਪਾਉਂਦੇ ਨੇ।
ਕਿ ਜਿਹੜੀ ਮਾਂ ਘਰ ਦੇ ਵਿੱਚ ਪੈਰਾਂ ਤੋਂ ਜੋੜਾ ਲਾਹ ਕੇ ਆਟਾ ਗੁੰਨਦੀ ਵਾਹਿਗੁਰੂ ਵਾਹਿਗੁਰੂ ਬੋਲੇਗੀ ਤੇ ਉਹ ਪ੍ਰਸ਼ਾਦੇ ਦੇ ਵਿੱਚੋਂ ਵਾਹਿਗੁਰੂ ਉਹਨਾਂ ਦੇ ਅੰਦਰ ਜਾਵੇਗਾ। ਤੇ ਜੇ ਮਾਂ ਡਰਾਮਾ ਵੇਖਦੀ ਆਟਾ ਗੁੰਨੇਗੀ ਤੇ ਉਹ ਡਰਾਮੇ ਹੀ ਉਹਨਾਂ ਦੇ ਅੰਦਰ ਜਾਣੇ, ਫਿਰ ਉਹਨਾਂ ਡਰਾਮੇ ਵਾਂਗੂ ਹੀ ਕਰਨਾ। ਤੇ ਮੈਂ ਤੇ ਹਰ ਇੱਕ ਦੇ ਪਿੰਡ ਨੂੰ ਗ੍ਰੰਥੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਜੇ ਸਾਰੇ ਉਪਰਾਲੇ ਕਰਨ ਤੇ ਸ਼ਾਇਦ ਸਾਡੀ ਸਿੱਖੀ ਦਾ ਬੂਟਾ ਜਿਹੜਾ ਸੁੱਕਦਾ ਜਾ ਰਿਹਾ ਉਹ ਹੋਰ ਹਰਿਆ ਹੋ ਸਕਦਾ ਹੈ। ਮੈਂ ਤੇ ਹਰ ਇੱਕ ਮਾਂ ਪਿਓ ਨੂੰ, ਮਾਤਾ ਪਿਤਾ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਗੁਰੂ ਘਰ ਲੈ ਕੇ ਜਾਓ, ਗ੍ਰੰਥੀ ਸਿੰਘ ਦੇ ਕੋਲੋਂ ਗੁਰਬਾਣੀ ਸਿਖਾਓ, ਪੜ੍ਹਾਓ, ਨਾਮ ਸਿਮਰਨ ਵੱਲ ਜੋੜੋ। ਇਹ ਰੀਲਾਂ ਬਣਾਉਣੀਆਂ, ਜੇ ਅਸੀਂ ਮਾਂ ਪਿਓ ਰੀਲਾਂ ਬਣਾਈ ਜਾਵਾਂਗੇ ਤੇ ਬੱਚਿਆਂ ਨੇ ਤੇ ਬਣਾਉਣੀਆਂ ਏ। ਗੁਰਬਾਣੀ ਕਹਿੰਦੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਤੈਨੂੰ ਆਖਰੀ ਸਮਾਂ ਮਿਲਿਆ, ਇਹ ਤੋਂ ਬਾਅਦ ਦੁਨੀਆ ਤੇ ਤੂੰ ਨਹੀਂ ਆਉਣਾ, ਤੇ ਆਪਣੇ ਜੀਵਨ ਨੂੰ ਸਵਾਰ ਲੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਕੱਲ੍ਹ ਅਸੀਂ ਦੇਖਿਆ ਵੀ ਜ਼ਿਆਦਾਤਰ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਮੋਬਾਈਲਾਂ ਦੇ ਵਿੱਚ ਜ਼ਿਆਦਾ ਵੜੇ ਹੋਏ ਨੇ। ਅਸੀਂ ਦੇਖਦੇ ਵੀ ਪਰਿਵਾਰ ਜਾਂ ਕਰੀਏ ਪੜ੍ਹਾਈ ਵੱਲ ਜਾਂ ਗੁਰੂ ਸਾਹਿਬ ਵਾਲਾ ਲੋਕਾਂ ਦਾ ਬਹੁਤ ਘੱਟ ਧਿਆਨ ਆ।
ਪਰ ਤੁਹਾਨੂੰ ਅਜਿਹੇ ਇੱਕ ਪਿੰਡ ਵਿੱਚ ਲੈ ਕੇ ਚੱਲੇ ਆ ਜਿਸ ਪਿੰਡ ਦੇ ਗ੍ਰੰਥੀ ਸਿੰਘ ਬਾਬਾ ਗੁਰਦੇਵ ਸਿੰਘ, ਜਿਹੜੇ ਪਿੰਡ ਦੇ ਗ੍ਰੰਥੀ ਨੇ, ਉਹਨਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਵਾ। ਪਿੰਡ ਦੇ ਮੁੰਡੇ ਤੇ ਕੁੜੀਆਂ ਨੂੰ ਇਕੱਠੇ ਕਰਕੇ ਜਿਹੜੇ ਬੱਚੇ ਜ਼ਿਆਦਾਤਰ ਮੋਬਾਈਲ ਵੇਂਹਦੇ ਸੀ, ਉਹਨਾਂ ਨੂੰ ਮੋਬਾਈਲ ਦਾ ਖਹਿੜਾ ਛੁਡਾਉਣ ਵਾਸਤੇ ਗੁਰੂ ਸਾਹਿਬ ਦੇ ਨਾਲ ਜਾਂ ਗੁਰੂ ਸਿਮਰਨ ਦੇ ਨਾਲ ਜਿਹੜਾ ਕਿ ਜੋੜਿਆ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਪਿੰਡ ਦਿਖਾ ਰਹੇ ਆ ਹਲਕਾ ਅਟਾਰੀ ਦੇ ਪਿੰਡ ਪੱਧਰੀ ਦੀਆਂ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੇ ਬਾਬਾ ਗੁਰਦੇਵ ਸਿੰਘ, ਆਪਣੇ ਗੁਰਦੁਆਰਾ ਸਾਹਿਬ ਵਿੱਚ ਬੱਚਿਆਂ ਦਾ ਮੁਕਾਬਲਾ ਕਰਾ ਰਹੇ ਨੇ, ਗੁਰਬਾਣੀ ਕੰਠ ਦਾ ਮੁਕਾਬਲਾ ਕਰਾ ਰਹੇ ਨੇ ਅਤੇ ਨਾਮ ਸਿਮਰਨ ਦਾ ਮੁਕਾਬਲਾ ਕਰਾ ਰਹੇ ਨੇ, ਤਾਂ ਜੋ ਕਿ ਜਿਹੜੇ ਬੱਚੇ ਨੇ ਮੋਬਾਈਲ ਦਾ ਖਹਿੜਾ ਛੱਡ ਕੇ ਰੱਬ ਵੱਲ ਜਾਂ ਪਰਮਾਤਮਾ ਵੱਲ ਜਿਹੜਾ ਕਿ ਲੱਗ ਸਕਣ। ਉੱਥੋਂ ਦੇ ਹੈੱਡ ਗ੍ਰੰਥੀ ਜਿਹੜੇ ਕਿ ਬਾਬਾ ਗੁਰਦੇਵ ਸਿੰਘ ਸਾਡੇ ਨਾਲ ਹੈ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ। ਬੜਾ ਸੋਹਣਾ ਤੁਸੀਂ ਬੱਚਿਆਂ ਨੂੰ ਸਿੱਧੇ ਰਾਹ ਲਾ ਰਹੇ ਹੋ। ਮਨ 'ਚ ਵਿਚਾਰ ਕਿੱਦਾਂ ਆਇਆ ਵੀ ਬੱਚਿਆਂ ਨੂੰ ਨਾਮ ਸਿਮਰਨ ਦੇ ਨਾਲ ਜੋੜਿਆ ਜਾਵੇ?
ਸਭ ਤੋਂ ਪਹਿਲਾਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅੱਜ ਕੱਲ੍ਹ ਦਾ ਸਮਾਂ ਜਿਹੜਾ ਕਲਯੁੱਗ ਦਾ ਭਿਆਨਕ ਸਮਾਂ ਹੈ। ਜੇ ਕੋਈ ਸੰਤ ਮਹਾਂਪੁਰਖ ਵੀ ਕਥਾ ਕਰਦਾ ਤੇ ਉਹ ਇਹੋ ਹੀ ਕਹਿੰਦਾ ਵੀ ਕਲਯੁੱਗ ਦਾ ਸਮਾਂ ਹੈ। ਤੇ ਸਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਜਿਸ ਤਰ੍ਹਾਂ ਅਸੀਂ ਤੁਰਦੇ ਫਿਰਦੇ ਜਾਂ ਕਿਸੇ ਦੇ ਘਰ ਜਾਂਦੇ ਕਿ ਬੱਚਿਆਂ ਨੇ ਮੋਬਾਈਲ ਫੜਿਆ ਹੁੰਦਾ ਹੈ, ਮੋਬਾਈਲ ਫੜਿਆ ਹੁੰਦਾ ਹੈ, ਮੋਬਾਈਲ ਦੇ ਵਿੱਚ ਜਾਂ ਕੋਈ ਰੀਲਾਂ ਬਣਾ ਰਿਹਾ ਹੁੰਦਾ ਹੈ। ਹੁਣ ਆਲ ਦੁਨੀਆ ਦੇ ਵਿੱਚ ਰੀਲਾਂ ਬਣਦੀਆਂ, ਭਾਵੇਂ ਉਹ ਕੁਵਾਰੀ ਕੁੜੀ ਹੈ, ਭਾਵੇਂ ਕੁਵਾਰਾ ਮੁੰਡਾ ਜਾਂ ਵਿਆਹੇ ਆ, ਪਰ ਉਹਦੇ ਨਾਲ ਲੋਕ ਸੋਚਦੇ ਕਿ ਸ਼ਾਇਦ ਦੁਨੀਆ ਸਾਡੀ ਬੜੀ ਵਾਹ ਵਾਹ ਕਰਦੀ, ਬੜੇ ਸਾਨੂੰ ਵਿਊ ਮਿਲਦੇ ਆ, ਪਰ ਕਿਸੇ ਦਾ ਧਿਆਨ ਨਹੀਂ ਕਿ ਰੱਬ ਦੇ ਨਾਲ ਕਿਸੇ ਨੂੰ ਜੋੜਦੇ ਹੀ। ਇਸ ਕਰਕੇ ਮਨ ਦੇ ਵਿੱਚ ਬੈਠਿਆਂ ਵਿਚਾਰ ਆਇਆ ਕਿ ਕਿਉਂ ਨਾ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਤੇ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਨੂੰ ਮੋਬਾਈਲ ਤੋਂ ਪਾਸੇ ਕੀਤਾ ਜਾਵੇ। ਤੇ ਉਹ ਫਿਰ ਵਿਚਾਰ ਕੀਤੀ ਕਿ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਵੀ ਮਹਾਰਾਜ ਸੱਚੇ ਪਾਤਸ਼ਾਹ, ਇਹ ਕਾਰਜ ਤੁਸੀਂ ਆਪ ਕਰਵਾਉਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ। ਫਿਰ ਮਾਈਕ ਲਿਆ ਤੇ ਅਨਾਉਂਸਮੈਂਟ ਕੀਤੀ ਕਿ ਬੱਚਿਆਂ ਨੂੰ ਬੇਨਤੀ ਹੈ, ਜਿੰਨੇ ਵੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਕਾਪੀਆਂ ਦੇ ਉੱਤੇ ਵਾਹਿਗੁਰੂ ਸਿਮਰਨ ਲਿਖੋ। ਉਹ ਬੱਚਿਆਂ ਨੇ ਫਿਰ ਕਾਫੀ ਹੰਗਾਰਾ ਭਰਿਆ। ਜਦੋਂ ਸਿਮਰਨ ਲਿਖਦੇ ਸੀ, ਮਨ ਦੇ ਵਿੱਚ ਵਾਹਿਗੁਰੂ ਤੇ ਬੋਲਦੇ ਸੀ, ਤੇ ਜਦੋਂ ਬੱਚਿਆਂ ਨੇ ਕਾਫੀ ਕਾਪੀਆਂ ਜਮ੍ਹਾਂ ਕਰਵਾਈਆਂ ਤੇ ਸਾਡਾ ਮਨ ਬੜਾ ਖੁਸ਼ ਹੋਇਆ। ਤੇ ਮੈਂ ਤੇ ਹਰ ਇੱਕ ਦੇ ਪਿੰਡ ਨੂੰ ਗ੍ਰੰਥੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਜੇ ਸਾਰੇ ਉਪਰਾਲੇ ਕਰਨ ਤੇ ਸ਼ਾਇਦ ਸਾਡੀ ਸਿੱਖੀ ਦਾ ਬੂਟਾ ਜਿਹੜਾ ਸੁੱਕਦਾ ਜਾ ਰਿਹਾ ਉਹ ਹੋਰ ਹਰਿਆ ਹੋ ਸਕਦਾ ਹੈ। ਜੇ ਬੱਚੇ ਇਸ ਤਰ੍ਹਾਂ ਜੋੜੇ ਜਾਣ, ਜੇ ਇਸ ਤਰ੍ਹਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਲਾਲਚ ਦਿੱਤਾ ਜਾਵੇ, ਜਿਵੇਂ ਇਨਾਮ ਦਾ ਲਾਲਚ ਹੋ ਗਿਆ ਜਾਂ ਕੋਈ ਵੀ ਲਾਲਚ ਹੈ, ਜਿਵੇਂ ਬਾਬਾ ਫਰੀਦ ਜੀ ਨੇ ਦਿੱਤਾ ਸੀ, ਫਰੀਦ ਜੀ ਦੀ ਮਾਂ ਨੇ ਦਿੱਤਾ ਸੀ, ਤੇ ਲਾਲਚ ਦੇ ਕੇ ਬੱਚਿਆਂ ਨੂੰ ਜੋੜਿਆ ਜਾਵੇ ਤੇ ਬੱਚੇ ਜੁੜਦੇ ਵੀ ਨੇ।
ਜੇ ਹੁਣ ਇੱਥੇ ਬੱਚਿਆਂ ਨੇ ਹੰਗਾਰਾ ਭਰਿਆ ਹੈ, ਮੈਂ ਤੇ ਹਰ ਇੱਕ ਮਾਂ ਪਿਓ ਨੂੰ, ਮਾਤਾ ਪਿਤਾ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਨੂੰ ਗੁਰੂ ਘਰ ਲੈ ਕੇ ਜਾਓ, ਗ੍ਰੰਥੀ ਸਿੰਘ ਦੇ ਕੋਲੋਂ ਗੁਰਬਾਣੀ ਸਿਖਾਓ, ਪੜ੍ਹਾਓ, ਨਾਮ ਸਿਮਰਨ ਵੱਲ ਜੋੜੋ। ਇਹ ਰੀਲਾਂ ਬਣਾਉਣੀਆਂ, ਜੇ ਅਸੀਂ ਮਾਂ ਪਿਓ ਰੀਲਾਂ ਬਣਾਈ ਜਾਵਾਂਗੇ ਤੇ ਬੱਚਿਆਂ ਨੇ ਤੇ ਬਣਾਉਣੀਆਂ ਏ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਸੀ ਪਿੰਡ ਲੈਵਲ ਤੇ। ਹੁਣ ਸਾਡਾ ਮਨ ਕਰਦਾ ਕਿ ਪਿੰਡਾਂ ਦੇ ਵਿੱਚ ਵਿਚਰੀਏ ਤੇ ਗੁਰਦੁਆਰੇ ਸਾਹਿਬ ਦੇ ਗ੍ਰੰਥੀਆਂ ਨਾਲ ਗੱਲ ਕਰਕੇ ਇਹ ਜਿਹੜਾ ਉਪਰਾਲਾ ਵੱਧ ਤੋਂ ਵੱਧ ਕੀਤਾ ਜਾਵੇ।
ਤੇ ਮੈਨੂੰ ਇਸ ਬਾਬਾ ਜੀ ਗੱਲ ਕਰੀਏ, ਪਿੰਡ ਦੀ ਗ੍ਰੰਥੀ ਦੀ ਗੱਲ ਕਰੀਏ ਜਾਂ ਪਿੰਡ ਦੇ ਬੱਚਿਆਂ ਦੀ ਗੱਲ ਕਰੀਏ, ਕਿੰਨੇ ਕੁ ਬੱਚਿਆਂ ਵੱਲੋਂ ਯੋਗਦਾਨ ਪਾਇਆ ਗਿਆ ਸੀ? ਬੱਚੇ ਜਿਹੜੇ ਸੀ ਕਿੰਨੀ ਕੁ ਉਮਰ ਦੇ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਕਿੰਨੇ ਕੁ ਬੱਚਿਆਂ ਨਾਲ ਜਿਹੜਾ ਕਿ ਇਨਾਮ ਵੰਡ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਬੱਚਿਆਂ ਵਿੱਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਸੀ? ਬੱਚਿਆਂ ਨੇ ਮੋਬਾਈਲ ਦਾ ਖਹਿੜਾ ਛੱਡ ਕੇ ਵਾਹਿਗੁਰੂ ਸਿਮਰਨ ਦਾ ਨਾਂ ਜਿਹੜਾ ਸ਼ੁਰੂ ਕੀਤਾ ਸੀ, ਕਿੰਨੇ ਕੁ ਚੜ੍ਹਦੀ ਕਲਾ ਵਿੱਚ ਹੈਗੇ ਸੀ? ਬੱਚਿਆਂ ਦੇ ਮੂੰਹੋਂ ਜਦੋਂ ਵਾਹਿਗੁਰੂ ਵਾਹਿਗੁਰੂ ਜਾਂ ਲਿਖਣ ਦਾ ਜਾਂ ਵਾਹਿਗੁਰੂ ਵਾਹਿਗੁਰੂ ਬੋਲਦੇ ਨਾਲ ਜਿਹੜਾ ਇਹ ਜਾਪ ਸ਼ੁਰੂ ਹੋਇਆ ਸੀ ਤੇ ਬੱਚਿਆਂ ਵਿੱਚ ਕਿੰਨਾ ਕੁ ਉਤਸ਼ਾਹ ਸੀ ਵੇਖਣ ਨੂੰ ਮਿਲਦਾ?
ਬੱਚਿਆਂ ਦੇ ਮਨ ਦੇ ਵਿੱਚ ਬੜੀ ਖੁਸ਼ੀ ਆਈ ਸੀ ਕਿ ਸਾਨੂੰ ਇਹ ਜਿਹੜਾ ਕਰਨ ਵਾਸਤੇ ਦਿੱਤਾ ਹੈ। ਬਹੁਤ ਬੱਚਿਆਂ ਨੇ, ਕਈਆਂ ਨੇ ਬੜੇ ਸੋਹਣੇ ਡਿਜ਼ਾਈਨ ਪਾ ਪਾ ਕੇ ਵਾਹਿਗੁਰੂ ਲਿਖਿਆ ਸੀ। ਤੇ ਜਦੋਂ ਅਸੀਂ ਕਿਹਾ ਕਿ ਤੁਹਾਨੂੰ ਇਨਾਮ ਦੇਣੇ ਆ, ਫਿਰ ਉਹਦੇ ਵਿੱਚ ਬੱਚਿਆਂ ਤੋਂ ਛੱਡ ਕੇ ਇਲਾਵਾ ਕਈਆਂ ਬੀਬੀਆਂ ਨੇ ਵੀ ਸਹਿਯੋਗ ਦਿੱਤਾ ਹੈ। ਕਿਸੇ ਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ, ਕਿਸੇ ਨੇ ਚੌਪਈ ਸਾਹਿਬ ਦੇ ਕੀਤੇ, ਕਿਸੇ ਨੇ ਜਪਜੀ ਸਾਹਿਬ ਦੇ ਕੀਤੇ। ਤੇ ਜੇ ਉਪਰਾਲਾ ਸਾਰੀ ਆਪਾਂ ਸੰਗਤਾਂ ਰਲ ਕੇ ਕਰੀਏ ਤੇ ਬੱਚੇ ਮੋਬਾਈਲਾਂ ਤੋਂ ਪਰੇ ਤੇ ਹੋ ਸਕਦੇ ਨੇ, ਪਰ ਜੇ ਉਪਰਾਲਾ ਕੀਤਾ ਜਾਵੇ ਤੇ।
ਕੀ ਲੱਗਦਾ ਬਾਬਾ ਜੀ, ਇਹ ਜਿਹੜਾ ਉਪਰਾਲਾ ਵਾ ਤੁਹਾਡੇ ਵੱਲੋਂ ਪਿੰਡ ਪਿੰਡ, ਸ਼ਹਿਰ ਸ਼ਹਿਰ ਉਪਰਾਲਾ ਹੋਣਾ ਚਾਹੀਦਾ ਵਾ? ਅਸੀਂ ਦੇਖਿਆ ਵੀ ਜ਼ਿਆਦਾਤਰ ਪਿੰਡਾਂ ਦੇ ਬੱਚੇ ਜਾਂ ਗੱਲ ਕਰੀਏ, ਸ਼ਹਿਰਾਂ ਦੇ ਬੱਚੇ ਦੀ ਗੱਲ ਕਰੀਏ, ਆਮ ਅਸੀਂ ਦੇਖਿਆ ਬੱਚੇ ਜ਼ਿਆਦਾਤਰ ਪੜ੍ਹਾਈ ਦੇ ਨਾਂ ਤੇ ਬੱਚੇ ਆਪਣੇ ਮਾਪਿਓ ਕੋਲ ਮੋਬਾਈਲ ਲੈਂਦੇ ਨੇ ਤੇ ਪੜ੍ਹਾਈ ਕਰਨ ਦੀ ਘੱਟ ਕਰਨ ਦੀ ਬਜਾਏ ਰੀਲਾਂ ਬਣਾਉਣੀਆਂ ਜ਼ਿਆਦਾ ਅਸੀਂ ਦੇਖਦੇ ਆ। ਉਹਨਾਂ ਦੇ ਬੱਚਿਆਂ ਦੇ ਜ਼ਬਾਨ ਉੱਤੇ ਵਾਹਿਗੁਰੂ ਸਿਮਰਨ ਨਾਮ ਬਹੁਤ ਘੱਟ ਹੁੰਦਾ। ਜ਼ਿਆਦਾਤਰ ਬੱਚਿਆਂ ਦੀ ਜ਼ਬਾਨ ਉੱਤੇ ਗਾਣੇ ਜਿਹੜੇ ਹੁੰਦੇ ਨੇ ਕਿ ਅੱਜ ਫਲਾਣੇ ਦਾ ਕਲਾਕਾਰ ਜਿਹੜਾ ਉਹਦਾ ਗਾਣਾ ਬੜਾ ਮਸ਼ਹੂਰ ਆ ਜਾਂ ਫਲਾਣੇ ਦਾ ਬੜਾ ਮਸ਼ਹੂਰ ਹੋ ਗਿਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ?
ਮੈਂ ਵੇਖੋ ਜੀ, ਪਹਿਲਾਂ ਤੇ ਮੈਂ ਮਾਤਾ ਪਿਤਾ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਹੜੀ ਮਾਂ ਘਰ ਦੇ ਵਿੱਚ ਪੈਰਾਂ ਤੋਂ ਜੋੜਾ ਲਾਹ ਕੇ ਆਟਾ ਗੁੰਨਦੀ ਵਾਹਿਗੁਰੂ ਵਾਹਿਗੁਰੂ ਬੋਲੇਗੀ ਤੇ ਉਹ ਪ੍ਰਸ਼ਾਦੇ ਦੇ ਵਿੱਚੋਂ ਵਾਹਿਗੁਰੂ ਉਹਨਾਂ ਦੇ ਅੰਦਰ ਜਾਵੇਗਾ। ਤੇ ਜੇ ਮਾਂ ਡਰਾਮਾ ਵੇਖਦੀ ਆਟਾ ਗੁੰਨੇਗੀ ਤੇ ਉਹ ਡਰਾਮੇ ਹੀ ਉਹਨਾਂ ਦੇ ਅੰਦਰ ਜਾਣੇ, ਫਿਰ ਉਹਨਾਂ ਡਰਾਮੇ ਵਾਂਗੂ ਹੀ ਕਰਨਾ। ਤੇ ਜੇ ਮਾਂ ਪਿਓ, ਮੈਂ ਵੱਧ ਤੋਂ ਵੱਧ ਮਾਤਾ ਪਿਤਾ ਨੂੰ ਹੀ ਕਹਿਣਾ ਕਿ ਅੱਜ ਦੀਆਂ ਰੀਲਾਂ ਜਿਹੜੀਆਂ ਐ, ਮੈਂ ਹੈਰਾਨ ਹੁੰਨਾ ਵੇਖ ਵੇਖ ਕੇ ਕਿ ਜਿਹੜੀਆਂ ਆਪਣੀਆਂ ਨੌਜਵਾਨ ਧੀਆਂ ਐ, ਲੋਕ ਫਿਰ ਕਮੈਂਟਾਂ ਦੇ ਵਿੱਚ ਬੜਾ ਗੰਦਾ ਲਿਖਦੇ ਵੀ ਨੇ, ਬੋਲਦੇ ਵੀ ਨੇ, ਕਿਵੇਂ ਅਸੀਂ ਜਰ ਲੈਂਦੇ। ਤੇ ਜੇ ਆਪਾਂ ਇਹ ਕੰਮ ਛੱਡ ਹੀ ਦਈਏ, ਉਸ ਪ੍ਰਮਾਤਮਾ ਦੇ ਨਾਲ ਜੁੜੀਏ ਜਿਹਨੇ ਸਾਨੂੰ ਇਹ ਸਰੀਰ ਦਿੱਤਾ ਹੈ, ਇਹਨੂੰ ਵਾਹਿਗੁਰੂ ਦਾ ਸਿਮਰਨ ਕਰੀਏ, ਬਾਣੀ ਪੜ੍ਹੀਏ, ਨਾਮ ਜਪੀਏ, ਆਪਣੇ ਜੀਵਨ ਨੂੰ ਸਫਲ ਬਣਾ ਲਈਏ। ਜੇ ਪ੍ਰਮਾਤਮਾ ਨੇ ਸਾਨੂੰ ਸਰੀਰ ਬਖਸ਼ਿਆ ਤੇ ਇਹਦੇ ਤੋਂ ਕੋਈ ਕੰਮ ਤੇ ਲਈਏ ਨਾ।
ਜੇ ਅਸੀਂ ਗਲਤ ਕੰਮਾਂ ਦੇ ਵਿੱਚੋਂ ਚਲੇ ਜਾਵਾਂਗੇ, ਕਿਉਂਕਿ ਗੁਰਬਾਣੀ ਜਿਹੜੀ ਹੈ ਇਹ ਸਾਡੇ ਜੀਵਨ ਨੂੰ ਸੁਧਾਰਨ ਵਾਸਤੇ ਆ ਤੇ ਇਤਿਹਾਸ ਸਾਡੇ ਜੀਵਨ ਨੂੰ ਸੇਧ ਦਿੰਦਾ ਹੈ। ਤੇ ਇਸ ਕਰਕੇ ਮੈਂ ਤੇ ਜਿੱਥੋਂ ਤੱਕ ਵੀ ਨਾਨਕ ਨਾਮ ਲੇਵਾ ਸੰਗਤਾਂ ਹੈ, ਮੈਂ ਵੱਧ ਤੋਂ ਵੱਧ ਬੇਨਤੀ ਕਰਦਾ ਕਿ ਉਪਰਾਲੇ ਹੋਣੇ ਚਾਹੀਦੇ ਆ। ਵੱਧ ਤੋਂ ਵੱਧ ਗ੍ਰੰਥੀ ਸਿੰਘ ਵੀ ਉਪਰਾਲੇ ਕਰਨ ਕਿ ਬੱਚਿਆਂ ਨੂੰ ਮੋਬਾਈਲਾਂ ਤੋਂ ਪਾਸੇ ਕਰੀਏ, ਕਿਉਂਕਿ ਮੋਬਾਈਲਾਂ ਨੇ ਬਹੁਤ ਜਿਹੜਾ ਸਾਡੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ।
ਪਰ ਗੱਲ ਕਰੀਏ ਬਾਬਾ ਜੀ, ਤੁਸੀਂ ਬਾਰ-ਬਾਰ ਮੋਬਾਈਲਾਂ ਦਾ ਜ਼ਿਕਰ ਕਰ ਰਹੇ ਹੋ, ਮਾਪਿਆਂ ਨੂੰ ਸੁਨੇਹਾ ਦੇ ਰਹੇ ਹੋ ਵੀ ਆਪਣੇ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖੋ, ਪਰ ਅਸੀਂ ਦੇਖਿਆ ਕਈ ਮਾਪਿਓ ਅਜਿਹੇ ਮਾਪਿਓ ਨੇ ਜਿਹੜੇ ਖੁਦ ਆਪਣੇ ਬੱਚਿਆਂ ਦੇ ਨਾਲ ਰੀਲਾਂ ਪਾਉਂਦੇ ਨੇ। ਘਰ ਵਾਲੀ ਇੱਕ ਪਾਸੇ ਹੁੰਦੀ ਆ, ਇੱਕ ਪਾਸੇ ਬੱਚੇ ਹੁੰਦੇ ਨੇ, ਖਾਸ ਕਰਕੇ ਜਿਹੜੀ ਸਾਡੇ ਧੀਆਂ ਨਹੀਂ ਹੁੰਦੀਆਂ ਉਹ ਧੀਆਂ ਨਾਲ ਹੁੰਦੀਆਂ ਨੇ, ਤੇ ਉਹਨਾਂ ਨੂੰ ਵੰਨ ਸਵੰਨੇ ਕੱਪੜੇ ਪਾ ਕੇ, ਕੱਟ ਵਰਗੀਆਂ ਜੀਨਾਂ ਪਵਾ ਕੇ ਉਹ ਰੀਲਾਂ ਬਣਾਉਂਦੇ ਨੇ ਤੇ Facebook ਜਾਂ ਹੋਰ ਪਤਾ ਕਿਹੜੇ ਕਿਹੜੇ ਸੋਸ਼ਲ ਮੀਡੀਆ ਤੇ ਪਾਉਂਦੇ ਨੇ ਤੇ ਕਹਿੰਦੇ ਵੀ ਲੋਕ ਸਾਨੂੰ ਬੜਾ ਪਿਆਰ ਕਰਦੇ ਨੇ, ਲੋਕ ਇਹੋ ਜਿਹੀ ਚੀਜ਼ ਵਾਇਰਲ ਕਰਦੇ ਨੇ। ਕਿ ਲੱਗਦਾ ਵੀ ਮਾਂ ਪਿਓ ਨੂੰ ਤੁਹਾਡਾ ਜਿਹੜਾ ਸੁਨੇਹਾ ਵਾ ਉੱਥੋਂ ਤੱਕ ਪਹੁੰਚੇਗਾ ਤੇ ਲੋਕ ਜਿਹੜੇ ਨੇ, ਖਾਸ ਕਰਕੇ ਜਿਹੜੇ ਮਾਂ ਪਿਓ ਨੇ, ਉਹ ਰੀਲਾਂ ਛੱਡ ਕੇ ਜਾਂ ਲੱਕੜਾਂ ਛੱਡ ਕੇ ਵਾਹਿਗੁਰੂ ਸਿਮਰਨ ਦੇ ਨਾਲ ਜਿਹੜੇ ਕਿ ਜੁੜਨਗੇ?
ਵੇਖੋ ਜੀ, ਕਈ ਮੈਂ ਸੁਣਿਆ ਏ ਕਿ ਜਦੋਂ ਸਾਡੇ ਜ਼ਿਆਦਾ ਲਾਇਕ ਹੁੰਦੇ ਸਾਨੂੰ ਪੈਸੇ ਮਿਲਦੇ ਆ। ਇਹਨਾਂ ਇਹੋ ਜਿਹੇ ਪੈਸਿਆਂ ਨੂੰ ਕੀ ਕਰਨਾ ਜਿਹੜਾ ਆਪਾਂ ਆਪਣੇ ਸਰੀਰ ਨੂੰ ਨੰਗੇਜ ਕਰਕੇ ਵਿਖਾਉਣਾ ਤੇ ਸਾਨੂੰ ਪੈਸੇ ਮਿਲਣ। ਇਹੋ ਜਿਹੇ ਪੈਸੇ ਨੂੰ ਕੀ ਕਰਨਾ, ਉਹ ਤੇ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਨੇ ਹੱਥੀਂ ਕਿਰਤ ਕਰਕੇ ਸਾਨੂੰ ਉਪਦੇਸ਼ ਦਿੱਤਾ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਜੇ ਅਸੀਂ ਦਸਾਂ ਨੌਆਂ ਦੀ ਕਿਰਤ ਕਰਦੇ ਹਾਂ ਤੇ ਉਹਦੇ ਤੋਂ ਵੱਡਾ ਸੁੱਖ ਕੋਈ ਨਹੀਂ ਆ। ਇਹੋ ਜਿਹੇ ਪੈਸਿਆਂ ਦੇ ਨਾਲ ਜੇ ਸਾਨੂੰ ਦੁੱਖ ਮਿਲਿਆ ਤੇ ਫਿਰ ਉਹ ਕੀ ਕਰਨਾ ਹੈ। ਇਸ ਕਰਕੇ ਬਹੁਤੇ ਮਾਤਾ ਪਿਤਾ ਵੀ ਇਸੇ ਤਰ੍ਹਾਂ ਜਿਹੜੇ ਬੱਚਿਆਂ ਦੇ ਨਾਲ ਰੀਲਾਂ ਬਣਾਉਂਦੇ ਨੇ। ਤੇ ਮੈਂ ਬਾਰ-ਬਾਰ ਤਾਂ ਇਹ ਬੇਨਤੀ ਕਰ ਰਿਹਾ ਕਿ ਇਹ ਕੰਮ ਨਾ ਕਰੀਏ, ਆਪਾਂ ਉਸ ਪਰਮਾਤਮਾ ਦੇ ਨਾਲ ਜੁੜੀਏ ਜਿਹਦੇ ਨਾਲ ਸਾਡਾ ਜੀਵਨ ਸਫਲ ਹੋ ਜਾਵੇ। ਇਹੋ ਜਿਹੇ ਪੈਸਿਆਂ ਨੂੰ ਅਸੀਂ ਕੀ ਕਰਨਾ, ਵੱਧ ਤੋਂ ਵੱਧ ਵਿਊ ਲਈਏ ਅਸੀਂ ਵੀ ਜੇ ਬੱਚੀਆਂ ਸਾਡੀਆਂ ਰੀਲਾਂ ਬਣਾਉਂਦੀਆਂ, ਫਿਰ ਕਈ ਵਾਰੀ ਉਹ ਕਮੈਂਟ ਪੜ੍ਹੀਦੇ ਆ, ਗੰਦੇ ਕਮੈਂਟ ਮਾਰਦੇ ਆ। ਪਰ ਇਸ ਕਰਕੇ ਮੈਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜੇ ਉਪਰਾਲਾ ਪਿੰਡਾਂ ਦੇ ਵਿੱਚ ਹੋਵੇਗਾ, ਹੋ ਸਕਦਾ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ ਉਹਨਾਂ ਬੱਚਿਆਂ ਨੂੰ ਇੱਧਰ ਜੋੜ ਲੈਣ ਆਪਣੇ ਚਰਨਾਂ ਦੇ ਨਾਲ। ਇਹ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਹੀ ਆ ਨਾ, ਕਿਉਂਕਿ ਸਾਡੀ ਤੇ ਬੇਨਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ। ਜਿਵੇਂ ਘਰ ਘਰ ਦੇ ਵਿੱਚ ਨਸ਼ਾ ਵੜ ਗਿਆ, ਨਸ਼ਾ ਤੇ ਵੜਿਆ ਵੜਿਆ ਸੀ, ਪਰ ਰੀਲਾਂ ਦਾ ਪ੍ਰੋਗਰਾਮ ਜ਼ਿਆਦਾ ਵੜ ਗਿਆ।
ਅਸੀਂ ਦੇਖਿਆ ਵੀ ਜਦੋਂ ਤੁਸੀਂ ਗੱਲ ਕੀਤੀ ਹੈ ਵੀ ਮਾਂ ਜਿਹੜੀ ਆ ਉਹ ਸਿਰ ਜਿਹੜਾ ਨੰਗਾ ਰੱਖ ਕੇ ਜਿਹੜਾ ਆਪਣਾ ਉਹ ਰੋਟੀ ਬਣਾਉਂਦੀ ਆ, ਇੱਕ ਬੰਨੇ ਸਾਸ ਕਭੀ ਕਭੀ ਬਹੂ ਥੀ ਸੀਰੀਅਲ ਲਾਉਂਦੀ ਆ, ਕਿ ਲੱਗਦਾ ਵੀ ਡਰਾਮੇ ਵੇਖ ਕੇ ਜਾਂ ਨੰਗੇ ਸਿਰ ਰੋਟੀ ਬਣਾ ਕੇ, ਜਿੱਥੇ ਅਸੀਂ ਵਾਹਿਗੁਰੂ ਸਿਮਰਨ ਨਾਲ ਜਪ ਕੇ ਪ੍ਰਸ਼ਾਦਾ ਬਣਾਉਂਦੇ ਆ, ਸਾਡੇ ਅੰਦਰ ਜਾਂਦਾ, ਸਾਡੇ ਮਨ ਨੂੰ ਤ੍ਰਿਪਤ ਪੈਂਦੀ ਆ, ਅੰਮ੍ਰਿਤ ਬਣਦਾ। ਜੇਕਰ ਡਰਾਮੇ ਵੇਖ ਕੇ ਰੋਟੀ ਬਣਾਉਂਦੀ ਆ, ਪ੍ਰਸ਼ਾਦਾ ਤਿਆਰ ਕਰਦੀ ਆ, ਨੰਗੇ ਸਿਰ ਬਣਾਉਂਦੀ ਆ, ਕੀ ਲੱਗਦਾ ਉਹ ਪ੍ਰਸ਼ਾਦਾ ਕਿਤੇ ਨਾ ਕਿਤੇ ਸਾਡੇ ਸਰੀਰ ਵਿੱਚ ਜ਼ਹਿਰ ਦਾ ਕੰਮ ਕਰਦਾ?
ਕਰਦਾ ਜੀ, ਜ਼ਰੂਰ ਕਰਦਾ।
ਕਿਉਂਕਿ ਜੇ ਅਸੀਂ ਬਾਣੀ ਪੜ੍ਹਾਂਗੇ ਸਾਡੇ ਬੋਲ ਮਿੱਠੇ ਹੋ ਜਾਣੇ, ਤੇ ਜੇ ਅਸੀਂ ਗੁਰੂ ਤੋਂ ਟੁੱਟੇ ਹੋਏ ਤੇ ਸਾਡੇ ਬੋਲ ਕੜਵੇ ਹੋ ਜਾਣੇ। ਜਦੋਂ ਸਾਡੇ ਅੰਦਰ ਉਹ ਵਾਹਿਗੁਰੂ ਦਾ ਸਿਮਰਨ ਹੋਵੇਗਾ ਤੇ ਆਪੇ ਜਦੋਂ ਵਾਹਿਗੁਰੂ ਵਾਹਿਗੁਰੂ ਕਰਕੇ ਪ੍ਰਸ਼ਾਦਾ, ਹੁਣ ਲੰਗਰ ਦੇ ਵਿੱਚ ਆਪ ਜੀ ਜਾਂਦੇ ਜੇ, ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਦੇ ਜੇ, ਉੱਥੇ ਕੋਈ ਤੜਕਾ ਵੱਖਰਾ ਨਹੀਂ ਲੱਗਦਾ ਤੇ ਆਪਾਂ ਕਹਿੰਦੇ ਕਿੰਨਾ ਆਨੰਦ ਆਇਆ ਲੰਗਰ ਛਕਣ ਦਾ, ਕਿਉਂਕਿ ਉਹ ਵਾਹਿਗੁਰੂ ਦਾ ਸਿਮਰਨ ਕਰਕੇ ਤਿਆਰ ਹੁੰਦਾ ਪ੍ਰਸ਼ਾਦਾ। ਤੇ ਜੇ ਅਸੀਂ ਘਰ ਕਿੰਨੇ ਵੀ ਤੜਕੇ ਲਾ ਲਈਏ ਪਰ ਉਹੋ ਜਿਹਾ ਆਨੰਦ ਨਹੀਂ ਬਣਦਾ। ਤੇ ਜੇ ਆਨੰਦ ਚਾਹੁੰਦੇ ਆ ਤੇ ਘਰ ਦੇ ਵਿੱਚ ਵੀ ਪ੍ਰਸ਼ਾਦਾ ਵਾਹਿਗੁਰੂ ਸਿਮਰਨ ਕਰਕੇ ਤਿਆਰ ਹੋਵੇ ਤੇ ਉਹ ਆਪੇ ਆਨੰਦ ਆਵੇਗਾ। ਜਿਹਦੇ ਅੰਦਰ ਜਾਵੇਗਾ ਉਹਦਾ ਆਪਾ ਮਨ ਕਰੇਗਾ ਵੀ ਮੈਂ ਉਸ ਪਰਮਾਤਮਾ ਦੇ ਨਾਲ ਜੁੜਾਂ, ਕਿਉਂਕਿ ਮੇਰੀ ਜ਼ਿੰਦਗੀ ਦਾ ਆਖਰੀ ਸਮਾਂ ਹੈ। ਗੁਰਬਾਣੀ ਕਹਿੰਦੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਤੈਨੂੰ ਆਖਰੀ ਸਮਾਂ ਮਿਲਿਆ, ਇਹ ਤੋਂ ਬਾਅਦ ਦੁਨੀਆ ਤੇ ਤੂੰ ਨਹੀਂ ਆਉਣਾ, ਤੇ ਆਪਣੇ ਜੀਵਨ ਨੂੰ ਸਵਾਰ ਲੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਿਰਫ ਰੱਬ ਦੇ ਨਾਂ ਦੀ ਗੁਰਬਾਣੀ ਗੱਲ ਕਰਦੀ ਹੈ। ਇਸ ਕਰਕੇ ਮੇਰਾ ਸੁਨੇਹਾ ਹੈ, ਜਿੱਥੋਂ ਤੱਕ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਹੈ, ਇਹ ਗੱਲ ਪਹੁੰਚਦੀ ਆ ਕਿ ਭਾਈ ਆਪਣੇ ਬੱਚਿਆਂ ਨੂੰ ਜ਼ਰੂਰ ਜੋੜੋ, ਕਿਉਂਕਿ ਸਮਾਂ ਬੜਾ ਭਿਆਨਕ ਹੈ। ਇਸ ਕਰਕੇ ਵੱਧ ਤੋਂ ਵੱਧ ਮਾਂ ਪਿਓ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਆਓ। ਜੇ ਤੁਸੀਂ ਆਓਗੇ ਤੇ ਬੱਚੇ ਵੀ ਆਉਣਗੇ, ਜੇ ਤੁਸੀਂ ਨਾ ਆਏ ਤੇ ਬੱਚਿਆਂ ਨੇ ਨਹੀਂ ਆਉਣਾ। ਤੇ ਮੈਂ ਵੱਧ ਤੋਂ ਵੱਧ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ, ਤੇ ਜੇ ਕਰਾਂਗੇ ਫੇਰ ਹੀ ਪਿੰਡੋ ਪਿੰਡੀ ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਧੀਆਂ ਪੁੱਤਰ ਜਿਹੜੇ ਬਣਨਗੇ। ਵੱਧ ਤੋਂ ਵੱਧ ਬੱਚਿਆਂ ਨੂੰ ਜੋੜਨ ਦਾ ਯਤਨ ਕੀਤਾ ਜਾਵੇ।
ਅਸੀਂ ਦੇਖਿਆ ਗ੍ਰੰਥੀ ਸਿੰਘ ਜੀ, ਖਾਸ ਕਰਕੇ ਪੰਜਾਬ ਜਿਹੜਾ ਵਾ ਯੋਧਿਆਂ ਦੀ, ਸੂਰਮਿਆਂ ਦੀ ਧਰਤੀ ਕਿਹਾ ਜਾਂਦਾ ਵਾ। ਅਸੀਂ ਦੇਖਿਆ ਮਾਝੇ ਦੀ ਗੱਲ ਕੀਤੀ ਹੈ, ਮਰਜੈਲਾਂ ਦੀ ਗੱਲ ਕੀਤੀ ਹੈ, ਹਮੇਸ਼ਾ ਸੂਰਬੀਰ ਇੱਥੇ ਪੈਦਾ ਹੋਏ ਨੇ। ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਦਾ ਮਾਹੌਲ ਬਣ ਗਿਆ, ਜਿਸ ਤਰ੍ਹਾਂ ਅੱਜ ਕੱਲ੍ਹ ਟ੍ਰੈਂਡ ਬਣ ਗਿਆ, ਵੀਡੀਓ ਵਾਇਰਲ ਹੋ ਰਹੀਆਂ ਸੋਸ਼ਲ ਮੀਡੀਆ ਤੇ, ਮੈਨੂੰ ਲੱਗਦਾ ਪੰਜਾਬ ਸੂਰਮਿਆਂ ਦਾ ਨਹੀਂ, ਅੱਜ ਕੱਲ੍ਹ ਪੰਜਾਬ ਨਚਾਰਾਂ ਦਾ ਰਹਿ ਗਿਆ ਕਿਤੇ ਕਿਤੇ।
ਵੇਖੋ ਜੀ, ਜਿਹਦੀ ਕੁੱਖ ਦੇ ਵਿੱਚੋਂ ਕੋਈ ਮਹਾਂਪੁਰਸ਼, ਸੂਰਮਾ ਜਾਂ ਕੋਈ ਅਵਤਾਰ ਜਨਮ ਲੈਂਦਾ, ਉਹ ਮਾਂ ਦੀ ਕਿੰਨੀ ਬੰਦਗੀ ਹੋਵੇਗੀ। ਤੇ ਹੁਣ ਮਾਂ ਤੇ ਕੋਈ ਬੰਦਗੀ ਕਰਦੀ ਨਹੀਂ, ਤੇ ਉਹਦੀ ਕੁੱਖ ਦੇ ਵਿੱਚੋਂ ਫਿਰ ਕਲਾਕਾਰ ਹੀ ਪੈਦਾ ਹੋਣੇ ਆ ਜਾਂ ਨਚਾਰ ਹੀ ਪੈਦਾ ਹੋਣੇ ਆ ਜਾਂ ਇਹੋ ਜਿਹੇ ਡਾਕੂ ਪੈਦਾ ਹੋਣੇ। ਇਹ ਮਾਂ ਪਿਓ ਆ ਆਪਣੇ ਬੱਚੇ ਨੂੰ ਡਾਕੂ ਬਣਾ ਲਵੇ, ਆਪਣੇ ਬੱਚੇ ਨੂੰ ਨਚਾਰ ਬਣਾ ਲਵੇ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਗੁਰੂ ਮਾਂ ਪਿਓ ਆ, ਜਿਹੜੇ ਬੋਲਣਾ ਸਿਖਾਉਂਦੇ, ਤੁਰਨਾ ਸਿਖਾਉਂਦੇ ਆ, ਬੱਚੇ ਨੂੰ ਸਿਖਾਉਂਦੇ, ਸਭ ਤੋਂ ਪਹਿਲਾਂ ਉਹ ਆ। ਤੇ ਜੇ ਉਹ ਜੋ ਮਰਜ਼ੀ ਬਣਾ ਸਕਦੇ ਆ। ਜੇ ਹੁਣ ਮਹਾਂਪੁਰਸ਼ ਪਹਿਲੇ ਆਏ ਨੇ, ਸੂਰਮੇ ਆਏ ਨੇ, ਉਹਨਾਂ ਮਾਵਾਂ ਦੀ ਜੇ ਬੰਦਗੀ ਸੀ ਤੇ ਉਹਨਾਂ ਦੀ ਕੁੱਖ ਦੇ ਵਿੱਚੋਂ ਸੂਰਮੇ ਆਏ ਤੇ ਕਲਗੀਧਰ ਪਾਤਸ਼ਾਹ ਦੇ ਇੱਕ ਬਚਨ ਤੇ ਲੜਨ ਵਾਸਤੇ ਤਿਆਰ ਹੋਏ ਸੀ, ਕਿਉਂਕਿ ਧਰਮ ਦੀ ਖਾਤਰ। ਤੇ ਜੇ ਅੱਜ ਅਸੀਂ ਵੀ ਉਹ ਮਾਵਾਂ ਬੰਦਗੀ ਕਰਨਗੀਆਂ ਤੇ ਅੱਜ ਵੀ ਕਿਤੇ ਗੁਰੂ ਸਾਹਿਬ ਇੱਥੇ ਹੀ ਨੇ, ਜੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਪਾਤਸ਼ਾਹ ਜਿਵੇਂ ਤੁਸੀਂ ਮਾਤਾ ਗੁਜਰੀ ਦੀ ਕੁੱਖ ਵਿੱਚੋਂ ਆਏ ਜੇ ਤੇ ਸਾਡੀ ਵੀ ਕੁੱਖ ਦੇ ਵਿੱਚੋਂ ਇਹੋ ਜਿਹਾ ਕੋਈ ਸੂਰਮਾ ਉਹਨਾਂ ਵਰਗਾ ਕੋਈ ਹੋ ਤੇ ਨਹੀਂ ਸਕਦਾ, ਪਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਤੇ ਕਰ ਸਕਦੇ ਆ, ਉਹਨਾਂ ਦੀ ਬਖਸ਼ੀ ਹੋਈ ਬਾਣੀ ਤੇ ਚੱਲਣ ਦਾ ਯਤਨ ਕਰ ਸਕਦੇ ਆ ਨਾ।
ਬਿਲਕੁਲ ਜੀ।
ਤੇ ਇਸ ਕਰਕੇ ਤੇ ਤਾਂ ਕਰਕੇ ਹੁਣ ਜੇ ਮਾਵਾਂ ਬੰਦਗੀ ਕਰਨਗੀਆਂ, ਜਿਹੜੀ ਬੰਦਗੀ ਮਾਂ ਕਰਦੀ ਆ ਉਹਦੀ ਕੁੱਖ ਚੋਂ ਬੱਚਾ ਪੈਦਾ ਹੋਵੇਗਾ, ਉਹ ਵੀ ਬੰਦਗੀ ਨਾਲ ਹੀ ਜੁੜੇਗਾ।
ਅਸੀਂ ਦੇਖਿਆ ਬਾਬਾ ਜੀ, ਜਦੋਂ ਕਿਤੇ ਬੱਚਾ ਹੋਣਾ ਹੁੰਦਾ ਹੁੰਦਾ ਕਿਸੇ ਔਰਤ ਨੂੰ, ਤੇ ਉਹਦੇ ਘਰ ਦੇ ਖਾਸ ਕੇ ਕਹਿੰਦੇ ਹੁੰਦੇ ਵੀ ਭਾਈ ਗੁਰਬਾਣੀ ਜਾਂ ਰੱਬ ਦਾ ਪਾਠ ਕਰੋ ਜਾਂ ਪਰਮਾਤਮਾ ਦਾ ਲਿਵ ਲਾਓ, ਤਾਂ ਜੋ ਕਿ ਜਿਹੜਾ ਬੱਚਾ ਵਾ ਉਸ ਪਰਮਾਤਮਾ ਦੇ ਰੱਬ ਵਾ ਜਿਹੜਾ ਤੁਰਿਆ ਹੋਵੇ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਜਦੋਂ ਕਿਸੇ ਜਨਾਨੀ ਨੂੰ ਬਾਲ ਹੋਣ ਵਾਲਾ ਦਾ, ਬੱਚਾ ਹੋਣ ਵਾਲਾ ਦਾ, ਅਸੀਂ ਦੇਖਿਆ ਉਹ ਡਰਾਮਿਆਂ ਜਾਂ ਫਿਲਮਾਂ ਚਲਾ ਕੇ ਬੈਠੀ ਹੁੰਦੀ ਆ। ਕੀ ਲੱਗਦਾ ਨਹੀਂ ਕਿਤੇ ਉਹ ਜਿਹੜਾ ਅਸਰ ਆ ਬੱਚੇ ਤੇ ਵੀ ਪੈਂਦਾ, ਜੇਕਰ ਫਿਲਮਾਂ ਵੇਖਦੇ ਨੇ, ਡਰਾਮਾ ਵੇਖਦੇ ਨੇ ਤੇ ਜਾਂ ਇਸ ਤਰ੍ਹਾਂ ਦੀਆਂ ਵੰਨ ਸੁਵੰਨੀਆਂ ਚੀਜ਼ਾਂ ਵੇਖਦੇ ਨੇ, ਤੇ ਬੱਚੇ ਦੇ ਜਿਹੜੇ ਮਨ 'ਤੇ ਅਸਰ ਆ ਜਾਂ ਜਿਹੜਾ ਬੱਚਾ ਪੈਦਾ ਹੋਊਗਾ ਉਸੇ ਤਰ੍ਹਾਂ ਦਾ ਹਾਵ ਭਾਵ ਜਿਹੜਾ ਬੱਚਾ ਲੈ ਕੇ ਪੈਦਾ ਹੋਊਗਾ?
ਪੈਂਦਾ ਜੀ, ਅਸਰ ਜ਼ਰੂਰ ਪੈਂਦਾ। ਜਿਹੜੀ ਮਾਂ ਦੀ ਕੁੱਖ ਹਰੀ ਹੋ ਗਈ ਹੈ ਨਾ, ਜੇ ਉਹ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਰਹੇਗੀ 9 ਮਹੀਨੇ, ਨਿਤਨੇਮ ਦੇ ਨਾਲ ਜੁੜੀ ਰਹੇਗੀ, ਉਹਦੀ ਕੁੱਖ ਦੇ ਵਿੱਚ ਵੀ ਕੋਈ ਮਹਾਂਪੁਰਸ਼ ਜਨਮ ਲਵੇਗਾ, ਅਸਰ ਹੋਵੇਗਾ। ਤੇ ਜੇ ਉਹ ਸਾਰੀ 9 ਮਹੀਨੇ ਡਰਾਮੇ ਵੇਖਦੀ ਰਹੀ, ਗਾਣੇ ਵੇਖਦੀ ਰਹੀ, ਤੇ ਉਹ ਬੱਚੇ ਤੇ ਅਸਰ ਤੇ ਹੋਣਾ ਹੀ ਹੈ, ਅਸਰ ਹੋਣਾ ਹੈ। ਬਾਣੀ ਅਸਰ, ਜੇ ਆਪਾਂ ਕੋਈ ਵੀ ਚੀਜ਼ ਖਾਂਦੇ, ਰੋਟੀ ਖਾਂਦੇ ਆ, ਉਹ ਸਾਡੇ ਐਨਰਜੀ ਦਿੰਦੀ ਹੈ, ਆਪਾਂ ਰੋਟੀ ਖਾਂਦੇ ਤਾਕਤ ਮਿਲਦੀ ਹੈ ਨਾ, ਇਸੇ ਤਰ੍ਹਾਂ ਬਾਣੀ ਵੀ ਅਸਰ ਕਰਦੀ ਹੈ। ਜੇ ਬਾਣੀ ਪੜ੍ਹਦੇ ਆ, ਸਿਮਰਨ ਕਰਦੇ, ਤਾਂ ਉਹ ਵੀ ਅਸਰ ਕਰਦਾ ਹੈ। ਜੇ ਉਹ ਮਾਂ ਬਾਣੀ ਕੁੱਖ ਦੇ ਵਿੱਚ ਬੱਚਾ ਹਰੀ ਹੋ ਗਈ ਹੈ ਤੇ ਉਹਨੂੰ ਬਾਣੀ ਪੜ੍ਹਨੀ ਚਾਹੀਦੀ ਹੈ, ਉਹ ਬਾਣੀ ਜ਼ਰੂਰ ਅਸਰ ਕਰੇਗੀ, ਉਹ ਬੱਚਾ ਕਦੇ ਵੀ ਨਸ਼ੇ ਵੱਲ ਨਹੀਂ ਜਾਵੇਗਾ, ਰੱਬ ਦੇ ਨਾਲ ਜੁੜੇਗਾ।
ਬਾਬਾ ਜੀ, ਗੱਲ ਕਰੀਏ ਮਾਂ-ਬਾਪ ਦਾ ਕਿੰਨਾ ਕੁ ਕਸੂਰ ਹੁੰਦਾ ਬੱਚਿਆਂ ਨੂੰ ਵਿਗਾੜਨ ਵਿੱਚ ਤੇ ਬੱਚਿਆਂ ਨੂੰ ਸੰਵਾਰਨ ਵਿੱਚ? ਤੁਸੀਂ ਵੀ ਇੱਕ ਪਿਤਾ ਹੋ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਮਾਂ-ਬਾਪ ਦਾ ਕਿੰਨਾ ਕੁ ਵੱਡਾ ਰੋਲ ਹੁੰਦਾ ਜ਼ਿੰਦਗੀ 'ਚ, ਅਹਿਮ ਰੋਲ?
ਵੇਖੋ ਜੀ, ਮਾਂ ਪਿਓ ਦਾ ਰੋਲ ਸਭ ਤੋਂ ਵੱਡਾ ਰੋਲ ਹੈ। ਮਾਂ ਪਿਓ ਦਾ ਰੋਲ ਜਿਹੜਾ ਸਭ ਤੋਂ ਵੱਡਾ ਹੈ। ਮੈਂ ਤਾਂ ਹੀ ਬਾਰ-ਬਾਰ ਬੇਨਤੀ ਕਰਦਾ ਕਿ ਸਾਡੇ ਵੀ ਬੱਚੇ ਨੇ, ਪਰ ਅਸੀਂ ਸ਼ਾਮ ਨੂੰ ਕਹਿੰਦੇ ਵੀ ਚਲੋ ਭਾਈ ਗੁਰੂ ਘਰ ਚੱਲੋ, ਰਹਿਰਾਸ ਹੋਣ ਲੱਗੀ ਹੈ। ਸਵੇਰੇ ਅੰਮ੍ਰਿਤ ਵੇਲੇ ਵੀ ਉੱਠਣ ਦਾ ਉਹਨਾਂ ਨੂੰ ਕਹੀਦਾ ਵੀ ਯਤਨ ਕਰੋ, ਉੱਠੋ ਅੰਮ੍ਰਿਤ ਵੇਲੇ। ਤੇ ਜੇ ਮਾਂ ਪਿਓ ਅੰਮ੍ਰਿਤ ਵੇਲੇ ਉੱਠੇਗਾ, ਸਭ ਤੋਂ ਵੱਡਾ ਰੋਲ ਮਾਂ ਪਿਓ ਦਾ ਹੈ, ਕਿਉਂਕਿ ਬੱਚੇ ਮਾਂ ਪਿਓ ਦੇ ਆਖੇ ਲੱਗਦੇ ਨੇ ਜੇ ਲਾਵਾਂਗੇ ਤੇ। ਜੇ ਅਸੀਂ ਅੰਮ੍ਰਿਤ ਵੇਲੇ ਉੱਠੇ ਨਹੀਂ ਨਾ, ਤੇ ਫਿਰ ਬੱਚਿਆਂ ਨੇ ਵੀ ਨਹੀਂ ਉੱਠਣਾ। ਜੇ ਹੁਣ ਕਈਆਂ ਦਾ ਸੁਭਾਅ ਹੈ 8 ਵਜੇ ਉੱਠਣਾ, 7 ਵਜੇ ਉੱਠਣਾ, ਤੇ ਬੱਚਿਆਂ ਨੇ ਵੀ ਫਿਰ ਉਨੇ ਵਜੇ ਉੱਠਣਾ।
ਅਸੀਂ ਦੇਖਿਆ ਬਾਬਾ ਜੀ, ਖਾਸ ਕਰਕੇ ਜਦੋਂ ਕਿਤੇ ਲੋਕ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਜਾਂਦੇ ਨੇ, ਮੱਥਾ ਟੇਕਣ ਜਾਂਦੇ ਨੇ, ਅਸੀਂ ਦੇਖਿਆ ਵੀ ਉੱਥੇ ਜਾ ਕੇ ਸਭ ਤੋਂ ਪਹਿਲਾਂ ਫੋਟੋ ਪਾਉਂਦੇ ਨੇ ਜਾ ਕੇ, ਜਾਂ ਕਹਿ ਲਓ ਇੱਕ ਸਟ੍ਰੀਕ ਪਾਉਂਦੇ ਨੇ Instagram ਤੇ ਵੀ ਅਸੀਂ ਅੱਜ ਮੱਥਾ ਟੇਕਣ ਆਏ ਹਾਂ ਗੁਰੂ ਸਾਹਿਬ ਘਰ। ਕੀ ਲੱਗਦਾ ਸਾਨੂੰ ਉੱਥੇ ਜਾ ਕੇ ਇਸ ਤਰ੍ਹਾਂ ਦੀਆਂ ਫੋਟੋਆਂ ਜਾਂ ਸੈਲਫੀਆਂ ਲੈਣੀਆਂ ਚਾਹੀਦੀਆਂ ਗੁਰੂ ਸਾਹਿਬ ਦੇ ਘਰੇ ਜਾ ਕੇ? ਤੁਹਾਡੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ ਜੀ, ਜਦੋਂ ਘਰੋਂ ਚੱਲੀਦਾ ਨਾ, ਬਾਣੀ ਕਹਿੰਦੀ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਅਸੀਂ ਤੇ ਜਾਂਦੇ ਹਾਂ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਜਦੋਂ ਘਰ ਦੇ ਵਿੱਚੋਂ ਚੱਲਦੇ ਹਾਂ, ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਜਪਦੇ ਉੱਥੇ ਜਾਈਏ ਕਿ ਸੱਚੇ ਪਾਤਸ਼ਾਹ ਅਸੀਂ ਤੇਰੇ ਕੋਲ ਆਉਣ ਲੱਗੇ ਹਾਂ ਤੇ ਤੁਸੀਂ ਸਾਨੂੰ ਦਰਸ਼ਨ ਦਿਓ। ਤੇ ਜਦੋਂ ਸ਼ਰਧਾ ਨਾਲ ਨਤਮਸਤਕ ਹੋਵਾਂਗੇ, ਗੁਰੂ ਰਾਮਦਾਸ ਮਹਾਰਾਜ ਸਾਹਮਣੇ ਬੈਠੇ ਹੋਣਗੇ। ਤੇ ਜੇ ਅਸੀਂ ਗੱਲਾਂ ਹੀ ਕਰਦੇ ਗਏ, ਹੋਰ ਰੀਲਾਂ ਬਣਾਉਂਦੇ ਗਏ, ਉੱਥੇ ਜਾ ਕੇ ਵੀ ਰੀਲਾਂ ਬਣਾਉਣੀਆਂ, ਤੇ ਗੁਰੂ ਦਰਸ਼ਨ ਥੋੜ੍ਹਾ ਦੇਵੇਗਾ।
ਫਿਰ ਗੁਰੂ ਨੇ ਦਰਸ਼ਨ ਨਹੀਂ ਦੇਣੇ, ਕਿਉਂਕਿ ਜਦੋਂ ਹਰਿਮੰਦਰ ਸਾਹਿਬ ਜਾਂਦੇ ਆ, ਉਹ ਪੱਥਰਾਂ ਤੇ ਨਹੀਂ ਚੱਲਦੇ, ਉੱਥੇ ਕਿੰਨੇ ਸ਼ਹੀਦਾਂ ਦੇ ਸਿਰ ਪਏ ਨੇ, ਸਰੀਰ ਪਏ ਨੇ, ਜਿਨ੍ਹਾਂ ਦੇ ਉੱਤੋਂ ਦੀ ਲੰਘ ਕੇ ਜਾਂਦੇ ਆ। ਇਸ ਕਰਕੇ ਉੱਥੇ ਇਹ ਕੰਮ ਨਹੀਂ, ਉੱਥੇ ਤੇ ਸ਼ਰਧਾ ਭਾਵਨਾ ਦੇ ਨਾਲ, ਕਿਉਂਕਿ ਸੱਚਖੰਡ ਦੇ ਵਿੱਚ ਜਾਂਦੇ, ਸੱਚਖੰਡ ਵਸੈ ਨਿਰੰਕਾਰ, ਉੱਥੇ ਤੇ ਨਿਰੰਕਾਰ ਵਸਦਾ। ਤੇ ਜੇ ਅਸੀਂ ਰੀਲਾਂ ਬਣਾ ਕੇ ਆ ਗਏ ਤੇ ਸਾਡੀ ਸ਼ਰਧਾ ਥੋੜਾ ਰਹਿ ਗਈ, ਫਿਰ ਗੁਰੂ ਨੇ ਦਰਸ਼ਨ ਥੋੜਾ ਦੇਣੇ, ਫਿਰ ਸਾਡੇ ਮਨ ਦੀ ਆਸ ਨਹੀਂ ਪੂਰੀ ਹੋਣੀ। ਫਿਰ ਅਸੀਂ ਇਹ ਵੀ ਕਹਿੰਦੇ ਗੁਰੂ ਘਰ ਜਾਂਦੇ ਆ, ਸਾਡੇ ਮਨ ਦੀ ਆਸ ਨਹੀਂ ਪੂਰੀ ਹੋਈ। ਤੇ ਆਸ ਤਾਂ ਤਾਂ ਹੀ ਪੂਰੀ ਹੋਣੀ ਹੈ ਜੇ ਸ਼ਰਧਾ ਭਾਵਨਾ ਰੱਖਾਂਗੇ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤੂੰ ਜਦੋਂ ਗੁਰੂ ਘਰ ਜਾਂਦਾ ਹੈ, ਬਾਣੀ ਪੜ੍ਹਦਾ, ਤੇਰੇ ਮਨ ਨੂੰ ਸ਼ਾਂਤੀ ਆਵੇਗੀ, ਤੇਰੇ ਮਨ ਦੀਆਂ ਆਸਾਂ ਵੀ ਪੂਰੀਆਂ ਹੋਣਗੀਆਂ, ਪਰ ਸ਼ਰਧਾ ਰੱਖਣੀ ਪੈਣੀ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸ਼ਰਧਾ ਭਾਵਨਾ ਰੱਖ ਕੇ ਜਦੋਂ ਗੁਰੂ ਘਰ ਜਾਂਦੇ ਆ, ਗੁਰੂ ਸਾਡੀਆਂ ਖਾਲੀ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਨੇ।
ਲਾਸਟ ਸਵਾਲ ਮੇਰਾ ਜੀ, ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਮਾਂ-ਬਾਪ ਨੂੰ ਜਿਨ੍ਹਾਂ ਦੇ ਬੱਚੇ ਜਾਂ ਜਿਹੜੇ ਖੁਦ ਮਾਂ-ਬਾਪ ਆਪਣੇ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਨੇ, ਸੋਸ਼ਲ ਮੀਡੀਆ ਤੇ ਰੀਲਾਂ ਪਾਉਂਦੇ ਨੇ ਅਤੇ ਲੋਕਾਂ ਦੀ ਵਾਹ ਵਾਹ ਖੱਟਦੇ ਨੇ ਖਾਸ ਕਰਕੇ, ਤੇ ਉਹ ਕਹਿੰਦੇ ਨੇ ਵੀ ਅਸੀਂ ਬੜੇ ਮਸ਼ਹੂਰ ਹੋ ਰਹੇ ਹਾਂ, ਲੋਕ ਸਾਨੂੰ ਬੜਾ ਜਾਣਦੇ ਨੇ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਸਰ?
ਵੇਖੋ ਜੀ, ਇਹ ਮਸ਼ਹੂਰ ਹੋਣਾ ਨਹੀਂ ਹੈ। ਜ਼ਿੰਦਗੀ ਦੇ ਵਿੱਚ ਮਸ਼ਹੂਰ ਉਹ ਹੋਈਏ ਕਿ ਸਾਰੀ ਜ਼ਿੰਦਗੀ ਜਿਹੜਾ ਜਿੰਨਾ ਤੱਕ ਹੁਣ ਜੇ ਕੋਈ ਸੂਰਮਾ ਚਾਹੇ ਅਨੰਦਪੁਰ ਸਾਹਿਬ ਲੜਿਆ, ਸਰਸਾ ਕੰਢੇ ਲੜਿਆ, ਚਮਕੌਰ ਸਾਹਿਬ ਲੜਿਆ, ਜਿਹੜੀ ਵੀ ਭਾਵੇਂ ਜੰਗ ਹੋਈ ਆ, ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਲਈਏ, ਜਿੰਨੀਆਂ ਵੀ ਜੰਗਾਂ ਹੋਈਆਂ ਸਿੱਖ ਧਰਮ ਦੇ ਵਿੱਚ, ਉਹ ਜਿੰਨੇ ਵੀ ਸ਼ਹੀਦੀ ਜਿਨ੍ਹਾਂ ਨੇ ਪ੍ਰਾਪਤ ਕੀਤੀ, ਜਿੰਨਾ ਤੱਕ ਧਰਤੀ ਅਸਮਾਨ ਰਹਿਣਾ ਅਸੀਂ ਚੇਤੇ ਕਰਨਾ। ਜ਼ਿੰਦਗੀ ਦੇ ਵਿੱਚ ਉਹ ਕੰਮ ਕਰਕੇ ਜਾਈਏ ਕਿ ਸਾਰੀ ਦੁਨੀਆ ਸਾਨੂੰ ਚੇਤੇ ਕਰਦੀ ਰਹੇ। ਤੇ ਰੀਲਾਂ ਬਣਾ ਕੇ ਚਲੇ ਜਾਵਾਂਗੇ, ਭੋਗ ਪੈ ਗਿਆ ਤੇ ਮੁੜ ਕੇ ਕਿਸੇ ਨੇ ਚੇਤੇ ਨਹੀਂ ਕਰਨਾ। ਮੈਂ ਤੇ ਇਹ ਸੁਨੇਹਾ ਮਾਂ ਪਿਓ ਨੂੰ ਫੇਰ ਉਹੋ ਹੀ ਦੇਣਾ ਹੈ ਕਿ ਗੁਰੂ ਘਰ ਅੰਮ੍ਰਿਤ ਵੇਲੇ ਉੱਠ ਕੇ ਆਓ, ਬੱਚਿਆਂ ਨੂੰ ਲੈ ਕੇ ਆਓ, ਜ਼ਿੰਦਗੀ ਦੇ ਵਿੱਚ ਉਹ ਕਾਰਜ ਕਰੀਏ। ਹੁਣ ਬੰਦਾ ਦੁਨੀਆ ਤੋਂ ਮਾੜਾ ਤੁਰ ਜਾਵੇ, ਕਹਿੰਦੇ ਚੰਗਾ ਆਇਆ ਇਹ ਬੰਦਾ ਬੜਾ ਮਾੜਾ ਹੈ। ਤੇ ਜਿਹੜਾ ਬੰਦਾ ਚੰਗੇ ਕੰਮ ਕਰਕੇ ਜਾਂਦਾ, ਕਹਿੰਦੇ ਯਾਰ ਇਹ ਬੰਦਾ ਬੜਾ ਚੰਗਾ ਸੀ, ਇਹਨੂੰ ਮਰਨਾ ਨਹੀਂ ਚਾਹੀਦਾ। ਸਵਾਸ ਰੱਬ ਨੇ ਜਿਹੜੇ ਬਖਸ਼ੇ ਨੇ, ਉਹ ਨਾ ਘਟਨੇ ਨੇ ਤੇ ਨਾ ਵਧਣੇ ਨੇ, ਪਰ ਇਹਨਾਂ ਨੂੰ ਸਫਲ ਬਣਾਉਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਡੀ ਝੋਲੀ ਵਿੱਚ ਸੁਖਮਨੀ ਸਾਹਿਬ ਦੀ ਦਾਤ ਪਾਈ ਹੈ ਕਿ ਤੂੰ 24,000 ਸਵਾਸ ਰੋਜ਼ ਤੇਰੇ ਆਉਂਦੇ ਨੇ, ਜੇ ਇਹਨਾਂ ਨੂੰ ਸਫਲ ਕਰਨੇ ਨੇ ਤੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ। ਇਸ ਕਰਕੇ ਮੇਰੀ ਤੇ ਇਹੋ ਬੇਨਤੀ, ਆਪਣੇ ਸਵਾਸਾਂ ਦੀ ਪੂੰਜੀ ਜਿਹੜੀ ਰੱਬ ਨੇ ਸਾਨੂੰ ਬਖਸ਼ੀ ਹੈ, ਇਹਨੂੰ ਸਫਲ ਬਣਾ ਲਈਏ ਕਿ ਆਹ ਜਿਹੜੀਆਂ ਰੀਲਾਂ ਵੱਲੋਂ ਹਟ ਕੇ, ਨਚਾਰਾਂ ਵੱਲੋਂ ਹਟ ਕੇ ਗੁਰੂ ਸਾਹਿਬ ਦੇ ਨਾਲ ਜੁੜ ਜਾਈਏ, ਆਪਣੇ ਜੀਵਨ ਨੂੰ ਸਫਲ ਬਣਾ ਲਈਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ, ਤੁਸੀਂ ਦੇਖਿਆ ਵੀ ਪਿੰਡ ਦੇ ਗ੍ਰੰਥੀ ਸਿੰਘ ਨੇ, ਇਹਨਾਂ ਵੱਲੋਂ ਅੱਜ ਖਾਸ ਕਰਕੇ ਉਹਨਾਂ ਮਾਂ-ਬਾਪ ਨੂੰ ਸੁਨੇਹਾ ਦਿੱਤਾ ਗਿਆ ਵਾ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਦੇ ਨਾਲ ਸੋਸ਼ਲ ਮੀਡੀਆ ਤੇ ਰੀਲਾਂ ਬਣਾ ਕੇ ਪਾਉਂਦੇ ਨੇ, ਅਤੇ ਉਹਨਾਂ ਕਿਹਾ ਵੀ ਇਹਨਾਂ ਨੂੰ ਰੀਲਾਂ ਪਾਉਣ ਦੀ ਬਜਾਏ, ਮੋਬਾਈਲ ਫੜਾਉਣ ਦੀ ਬਜਾਏ ਇਹਨਾਂ ਨੂੰ ਗੁਰੂ ਸਾਹਿਬ ਦੇ ਲੜ ਲਾਇਆ ਕਰੋ।
ਅਤੇ ਗੁਰਦੁਆਰਾ ਸਾਹਿਬ ਭੇਜਿਆ ਕਰੋ ਤਾਂ ਜੋ ਕਿ ਇਹ ਸਿੱਖੀ ਨਾਲ ਜੁੜ ਸਕਣ। ਜਿਵੇਂ ਬਾਬਾ ਜੀ ਨੇ ਅੱਜ ਉਪਰਾਲਾ ਕੀਤਾ ਵਾ, ਪਿੰਡ ਦੇ ਬੱਚਿਆਂ ਨੂੰ ਨਾਲ ਲੈ ਕੇ ਵਾਹਿਗੁਰੂ ਸਿਮਰਨ ਦਾ ਜਿਹੜਾ ਕਿ ਜਾਪ ਕਰਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਬੱਚੇ ਮੁਕਾਬਲਾ ਵਿੱਚ ਹਿੱਸਾ ਲਿਆ ਨੇ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ, ਉਹਨਾਂ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਕੇ ਜਿਹੜਾ ਨਵਾਜਿਆ ਗਿਆ ਵਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ। ਅਤੇ ਇਹਨਾਂ ਦਾ ਇੱਕ ਮਾਨ ਸਨਮਾਨ ਦੇ ਨਾਲ ਬੱਚਿਆਂ ਨੇ ਮੋਬਾਈਲ ਦਾ ਖਹਿੜਾ ਛੱਡ ਕੇ ਵਾਹਿਗੁਰੂ ਸਿਮਰਨ ਜਿਹੜਾ ਜਾਪ ਕੀਤਾ ਗਿਆ। ਉਤੋਂ ਉਹਨਾਂ ਕਿਹਾ ਵੀ ਘਰ ਘਰ ਜਿਹੜਾ ਇਸ ਤਰ੍ਹਾਂ ਵਾਹਿਗੁਰੂ ਸਿਮਰਨ ਦਾ ਨਾਮ ਬੱਚਿਆਂ ਨੂੰ ਕਰਨਾ ਚਾਹੀਦਾ, ਨਾ ਕਿ ਮੋਬਾਈਲਾਂ ਦਾ ਖਹਿੜਾ ਜਿਹੜਾ ਬੱਚਿਆਂ ਨੂੰ ਕਰਨਾ ਚਾਹੀਦਾ ਜਾਂ ਫਿਰ ਸੋਸ਼ਲ ਮੀਡੀਆ ਜਿਹੜੀ ਵੀਡੀਓ ਪਾਉਂਦੇ ਨੇ ਉਹ ਤੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਹੁਣ ਦੇਖਣਾ ਹੋਵੇਗਾ ਇਸ ਵੀਡੀਓ ਤੋਂ ਬਾਅਦ ਕਿੰਨੇ ਕੁ ਬੱਚੇ ਜਾਂ ਕਿੰਨੇ ਕੁ ਮਾਪੇ ਜਿਹੜੇ ਸੁਧਰਦੇ ਨੇ ਅਤੇ ਆਪਣੇ ਬੱਚਿਆਂ ਨੂੰ ਮੋਬਾਈਲ ਦੀ ਰੀਲਾਂ ਤੋਂ ਛੱਡ ਕੇ ਗੁਰਦੁਆਰਾ ਸਾਹਿਬ ਦੀ ਬਾਣੀ ਦੇ ਨਾਲ ਜਿਹੜਾ ਉਹ ਜੋੜਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।